ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਔਲਿਆਂ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚਟਨੀ ਸਰਦੀ ਦੇ ਮੌਸਮ ਵਿੱਚ ਜੇਕਰ ਤੁਸੀਂ ਇੱਕ ਚਮਚ ਖਾ ਲਓਗੇ ਤਾਂ ਤੁਹਾਨੂੰ ਖੂਨ ਦੀ ਕਮੀ, ਵਾਲਾਂ ਦਾ ਝੜਨਾ ਤੇ ਪੇਟ ਦੀਆਂ ਬਹੁਤ ਹੀ ਬਿਮਾਰੀਆਂ ਤੋਂ ਇਹ ਰਾਹਤ ਦਿਵਾਉਂਦੀ ਹੈ। ਤੁਸੀਂ ਡੇਲੀ ਇਸ ਦਾ ਇੱਕ ਚਮਚ ਸੇਵਨ ਕਰ ਸਕਦੇ ਹੋ। ਇੱਧਰ ਚਟਨੀ ਬਣਾਉਣ ਲਈ ਮੈਂ ਅੱਧਾ ਕਿਲੋ ਔਲੇ ਲੈ ਲਏ ਸੀ। ਔਲਿਆਂ ਨੂੰ ਮੈਂ ਚੰਗੀ ਤਰ੍ਹਾਂ ਦੋ ਤਿੰਨ ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ ਤਾਂ ਜੋ ਔਲਿਆਂ 'ਤੇ ਕੋਈ ਵੀ ਗੰਦਗੀ ਨਾ ਹੋਵੇ। ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਔਲਿਆਂ ਦੀਆਂ ਮੈਂ ਡੰਡੀਆਂ ਨੂੰ ਚੰਗੀ ਤਰ੍ਹਾਂ ਕਰਦ ਨਾਲ ਹਟਾ ਦੇਵਾਂਗੀ। ਇਸ ਦਾ ਕੋਈ ਜੇਕਰ ਦਾਗ ਇਸ ਉੱਪਰ ਹੈ, ਚੰਗੀ ਤਰ੍ਹਾਂ ਇਸ ਨੂੰ ਹਟਾ ਦੇਵਾਂਗੇ। ਤੁਸੀਂ ਮੀਡੀਅਮ ਸਾਈਜ਼ ਦੇ ਔਲੇ ਵੀ ਲੈ ਸਕਦੇ ਹੋ, ਇਸ ਤੋਂ ਵੱਡੇ ਔਲੇ ਵੀ ਬਾਜ਼ਾਰ ਵਿੱਚ ਮਿਲਦੇ ਹਨ। ਸਾਰੇ ਔਲਿਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤਿਆਰ ਕਰ ਲਵਾਂਗੇ। ਤੁਸੀਂ ਜਿੰਨੀ ਚਟਨੀ ਬਣਾਉਣੀ ਹੈ ਉਸ ਦੇ ਹਿਸਾਬ ਨਾਲ ਔਲੇ ਲੈ ਸਕਦੇ ਹੋ। ਇੱਧਰ ਮੈਂ ਗੈਸ 'ਤੇ ਪੈਨ ਰੱਖ ਲਿਆ ਸੀ। ਮੈਂ ਸਟੀਲ ਦਾ ਪੈਨ ਲੈ ਰੱਖਿਆ ਹੈ, ਤੁਸੀਂ ਕੋਈ ਵੀ ਨੌਨ ਸਟਿਕ ਪੈਨ ਵੀ ਲੈ ਸਕਦੇ ਹੋ, ਪਰ ਤੁਸੀਂ ਔਲਿਆਂ ਨੂੰ ਉਬਾਲਣ ਜਾਂ ਸਟੀਮ ਕਰਨ ਲਈ ਅਲਮੀਨੀਅਮ ਦਾ ਪੈਨ ਬਿਲਕੁਲ ਨਹੀਂ ਲੈਣਾ। ਇੱਧਰ ਮੈਂ ਸਟੀਲ ਦੀ ਇੱਕ ਛੰਨੀ ਲੈ ਲਈ, ਛੰਨੀ ਗਲੀਆਂ ਵਾਲੀ। ਤੁਸੀਂ ਸਟੀਮਰ ਵੀ ਲੈ ਸਕਦੇ ਹੋ। ਹੁਣ ਸਾਰੇ ਔਲੇ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਮੈਂ ਔਲਿਆਂ ਨੂੰ ਢੱਕ ਕੇ 15 ਮਿੰਟ ਲਈ ਸਟੀਮ ਕਰ ਲਵਾਂਗੀ। ਤੁਸੀਂ ਔਲਿਆਂ ਨੂੰ ਉਬਾਲ ਵੀ ਸਕਦੇ ਹੋ, ਪਰ ਉਬਾਲਣ ਨਾਲ ਔਲਿਆਂ ਦੇ ਜ਼ਿਆਦਾਤਰ ਤੱਤ ਨਸ਼ਟ ਹੋ ਜਾਂਦੇ ਹਨ। ਢੱਕਣ ਦੇ ਕੇ ਮੈਂ ਇਸ ਨੂੰ ਮੀਡੀਅਮ ਫਲੇਮ 'ਤੇ 10 ਤੋਂ 15 ਮਿੰਟ ਲਈ ਸਟੀਮ ਹੋਣ ਲਈ ਰੱਖ ਦੇਵਾਂਗੀ। ਔਲਿਆਂ ਨੂੰ ਚੰਗੀ ਤਰ੍ਹਾਂ ਸਟੀਮ ਕਰ ਲਵਾਂਗੇ। ਔਲਿਆਂ ਨੂੰ ਸਟੀਮ ਕਰਦੇ ਹੋਏ ਨੂੰ 10 ਤੋਂ 15 ਮਿੰਟ ਹੋ ਗਏ ਸੀ। ਇਸ ਨੂੰ ਮੈਂ ਇੱਕ ਵਾਰ ਵਿੱਚ ਦੀ ਇਸ ਦੀ ਸਾਈਡ ਚੇਂਜ ਕਰ ਦਿੱਤੀ ਸੀ ਔਲਿਆਂ ਦੀ। ਹੁਣ ਮੈਂ ਢੱਕਣ ਚੱਕ ਕੇ ਔਲਿਆਂ ਨੂੰ ਚੈੱਕ ਕਰ ਲਵਾਂਗੀ। ਔਲੇ ਆਪਣੇ ਚੰਗੀ ਤਰ੍ਹਾਂ ਸਟੀਮ ਹੋ ਗਏ, ਇਹ ਵਿੱਚ ਦੀ ਫਟ ਵੀ ਗਏ, ਇਸ ਦੀਆਂ ਗਿਟਕਾਂ ਅਲੱਗ ਹੋਣ ਲੱਗ ਗਈਆਂ, ਫਾੜੀਆਂ ਇਸ ਦੀਆਂ ਅਲੱਗ ਹੋਣ ਲੱਗ ਗਈਆਂ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਔਲਿਆਂ ਨੂੰ ਗੈਸ ਤੋਂ ਨੀਚੇ ਉਤਾਰ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ। ਔਲੇ ਆਪਣੇ ਬਹੁਤ ਹੀ ਵਧੀਆ ਸਟੀਮ ਹੋਏ ਹਨ। ਹੁਣ ਇਸ ਨੂੰ ਠੰਡਾ ਹੋਣ ਲਈ ਇੱਕ ਸਾਈਡ 'ਤੇ ਰੱਖ ਦੇਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਪੱਖੇ ਨੀਚੇ ਵੀ ਰੱਖ ਸਕਦੇ ਹੋ। ਹੁਣ ਮੈਂ ਇਸ ਨੂੰ 10-15 ਮਿੰਟ ਲਈ ਇਸੇ ਤਰ੍ਹਾਂ ਸੈਲਫ 'ਤੇ ਠੰਡਾ ਹੋਣ ਲਈ ਰੱਖ ਦੇਵਾਂਗੀ। ਔਲਿਆਂ ਨੂੰ ਪਿਆਂ ਨੂੰ 10-15 ਮਿੰਟ ਹੋ ਗਏ ਸੀ। ਔਲੇ ਆਪਣੇ ਚੰਗੀ ਤਰ੍ਹਾਂ ਠੰਡੇ ਹੋ ਗਏ ਸੀ। ਹੁਣ ਮੈਂ ਇਸ ਦੀਆਂ ਫਾੜੀਆਂ ਅਲੱਗ ਕਰ ਲਵਾਂਗੀ। ਸਟੀਮ ਕਰਨਾ ਇਸ ਦੀਆਂ ਗਿਟਕਾਂ ਬਹੁਤ ਹੀ ਆਸਾਨੀ ਨਾਲ ਨਿਕਲ ਜਾਂਦੀਆਂ ਹਨ। ਹੁਣ ਸਾਰੀਆਂ ਇਸ ਦੀਆਂ ਗਿਟਕਾਂ ਕੱਢ ਕੇ ਮੈਂ ਇਸ ਦੀਆਂ ਫਾੜੀਆਂ ਨੂੰ ਅਲੱਗ-ਅਲੱਗ ਕਰਕੇ ਇੱਕ ਪਲੇਟ ਵਿੱਚ ਪਾ ਲਵਾਂਗੀ। ਸਾਰੇ ਔਲਿਆਂ ਦੀਆਂ ਮੈਂ ਚੰਗੀ ਤਰ੍ਹਾਂ ਗਿਟਕਾਂ ਅਲੱਗ ਕਰ ਲਵਾਂਗੀ ਅਤੇ ਫਾੜੀਆਂ ਨੂੰ ਇਸ ਦੀਆਂ ਅਲੱਗ ਕਰਕੇ ਇੱਕ ਪਲੇਟ ਵਿੱਚ ਪਾ ਲਵਾਂਗੇ। ਸਾਰੇ ਔਲੇ ਮੈਂ ਚੰਗੀ ਤਰ੍ਹਾਂ ਇਕੱਲੇ ਇਕੱਲੇ ਕਰ ਲਏ ਸੀ। ਇਸ ਦੀਆਂ ਫਾੜੀਆਂ, ਇਸ ਦੀਆਂ ਗਿਟਕਾਂ ਨੂੰ ਅਲੱਗ ਕਰ ਦਿੱਤਾ ਸੀ। ਔਲੇ ਆਪਣੇ ਬਹੁਤ ਹੀ ਵਧੀਆ ਸਟੀਮ ਹੋਏ ਸੀ। ਹੁਣ ਮੈਂ ਇਸ ਦਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੀ। ਤੁਸੀਂ ਚਾਹੋ ਤਾਂ ਇਸ ਨੂੰ ਮੈਸ਼ਰ ਨਾਲ ਮੈਸ਼ ਵੀ ਕਰ ਸਕਦੇ ਹੋ।
ਪਰ ਮੈਂ ਇਸ ਨੂੰ ਮਿਕਸੀ ਜਾਰ ਵਿੱਚ ਇਸ ਦਾ ਥੋੜ੍ਹਾ ਜਿਹਾ ਦਰਦਰਾ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਪੇਸਟ ਇਸ ਦਾ ਜ਼ਿਆਦਾ ਬਰੀਕ ਵੀ ਨਹੀਂ ਬਣਾਉਣਾ, ਦਰਦਰਾ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਇੱਧਰ ਮੈਂ ਮਿਕਸੀ ਵਾਲਾ ਜਾਰ ਲੈ ਲਿਆ, ਸਾਰੇ ਔਲਿਆਂ ਦੀਆਂ ਫਾੜੀਆਂ ਇਸ ਵਿੱਚ ਪਾ ਦੇਵਾਂਗੇ। ਤੁਸੀਂ ਜਿੰਨੀ ਚਟਣੀ ਬਣਾਉਣੀ ਆ ਉਸ ਦੇ ਹਿਸਾਬ ਨਾਲ ਔਲੇ ਲੈ ਸਕਦੇ ਹੋ। ਹੁਣ ਮੈਂ ਸਾਰੇ ਔਲੇ ਮਿਕਸੀ ਜਾਰ ਵਿੱਚ ਪਾ ਲਏ। ਹੁਣ ਢੱਕਣ ਬੰਦ ਕਰਕੇ ਇਸ ਦਾ ਇੱਕ ਦਰਦਰਾ ਜਿਹਾ ਪੇਸਟ ਬਣਾ ਲਵਾਂਗੇ। ਹੁਣ ਔਲਿਆਂ ਦਾ ਮੈਂ ਚੰਗੀ ਤਰ੍ਹਾਂ ਪੇਸਟ ਬਣਾ ਲਿਆ ਸੀ। ਹੁਣ ਪੇਸਟ ਨੂੰ ਚੈੱਕ ਕਰ ਲਵਾਂਗੇ ਢੱਕਣ ਖੋਲ੍ਹ ਕੇ। ਪੇਸਟ ਆਪਣਾ ਬਹੁਤ ਹੀ ਵਧੀਆ ਦਰਦਰਾ ਜਿਹਾ ਬਣ ਕੇ ਤਿਆਰ ਹੋਇਆ, ਜ਼ਿਆਦਾ ਬਰੀਕ ਵੀ ਨਹੀਂ ਪੀਸਿਆ ਗਿਆ। ਹੁਣ ਮੈਂ ਸਾਰੇ ਪੇਸਟ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੀ। ਹੁਣ ਮੈਂ ਔਲਿਆਂ ਦੇ ਪੇਸਟ ਨੂੰ ਇੱਕ ਕੌਲੀ ਵਿੱਚ ਕੱਢ ਲਿਆ ਸੀ। ਤਕਰੀਬਨ ਇਹ ਇੱਕ ਕੌਲੀ ਭਰ ਕੇ ਪੇਸਟ ਦੀ ਬਣੀ ਹੈ। ਹੁਣ ਮੈਂ ਇੱਧਰ ਉਸੇ ਕੌਲੀ ਨਾਲ ਮੈਂ ਗੁੜ ਲੈ ਲਿਆ। ਤੁਸੀਂ ਗੁੜ ਦੀ ਜਗ੍ਹਾ 'ਤੇ ਸ਼ੱਕਰ ਜਾਂ ਚੀਨੀ ਵੀ ਲੈ ਸਕਦੇ ਹੋ, ਪਰ ਸਾਨੂੰ ਠੰਡ ਦੇ ਮੌਸਮ ਵਿੱਚ ਜ਼ਿਆਦਾਤਰ ਗੁੜ ਹੀ ਖਾਣਾ ਚਾਹੀਦਾ ਹੈ। ਗੁੜ ਨੂੰ ਮੈਂ ਥੋੜ੍ਹਾ ਜਿਹਾ ਕੁੱਟ ਲਿਆ ਸੀ। ਤੁਸੀਂ ਗੁੜ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੀ ਰੱਖ ਸਕਦੇ ਹੋ। ਮੈਂ ਬਰਾਬਰ ਦੀ ਮਾਤਰਾ ਵਿੱਚ ਗੁੜ ਲਿਆ ਹੈ। ਇੱਧਰ ਮੈਂ ਗੈਸ 'ਤੇ ਪੈਨ ਰੱਖ ਲਿਆ। ਮੈਂ ਇੱਕ ਨੋਨ ਸਟਿਕ ਪੈਨ ਲਿਆ ਹੈ। ਤੁਸੀਂ ਕੋਈ ਵੀ ਸਟੀਲ ਦਾ ਪੈਨ ਲੈ ਸਕਦੇ ਹੋ, ਪਰ ਤੁਸੀਂ ਚਟਨੀ ਬਣਾਉਣ ਲਈ ਕਦੇ ਵੀ ਐਲੂਮੀਨੀਅਮ ਦਾ ਪੈਨ ਨਾ ਲਿਓ। ਔਲਿਆਂ ਦੀ ਚਟਨੀ ਦਾ ਕਲਰ ਨਹੀਂ ਤਾਂ ਖਰਾਬ ਹੋ ਜਾਵੇਗਾ। ਹੁਣ ਮੈਂ ਚੰਗੀ ਤਰ੍ਹਾਂ ਪੈਨ ਨੂੰ ਗਰਮ ਕਰ ਲਿਆ। ਹੁਣ ਇਸ ਵਿੱਚ ਸਾਰੇ ਔਲਿਆਂ ਦਾ ਪੇਸਟ ਪਾ ਦੇਵਾਂਗੇ। ਗੈਸ ਦੀ ਫਲੇਮ ਹਲੇ ਮੈਂ ਲੋ ਹੀ ਰੱਖੀ ਆ। ਲੋ ਫਲੇਮ 'ਤੇ ਚਟਨੀ ਨੂੰ ਪਹਿਲਾਂ 2-3 ਮਿੰਟ ਪਕਾਵਾਂਗੇ। ਹੁਣ ਇਸ ਵਿੱਚ ਨਾਲ ਹੀ ਗੁੜ ਪਾ ਦੇਵਾਂਗੇ। ਗੁੜ ਅਤੇ ਔਲਿਆਂ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ ਅਤੇ ਔਲੇ ਆਪਣੇ ਚੰਗੀ ਤਰ੍ਹਾਂ ਪਾਣੀ ਨਹੀਂ ਛੱਡ ਦਿੰਦੇ। ਤੁਸੀਂ ਚਾਹੋ ਤਾਂ ਪਹਿਲਾਂ ਇਸ ਵਿੱਚ ਕੋਈ ਕੁਕਿੰਗ ਆਇਲ ਵੀ ਪਾ ਸਕਦੇ ਹੋ, ਪਰ ਮੈਂ ਆਇਲ ਪਾਉਣਾ ਸਕਿੱਪ ਕਰਿਆ ਹੈ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਮੀਡੀਅਮ ਤੋਂ ਲੋ ਫਲੇਮ 'ਤੇ ਪਕਾ ਲਵਾਂਗੀ। ਔਲਿਆਂ ਨੂੰ ਮੈਂ ਲੋ ਫਲੇਮ 'ਤੇ 2-3 ਮਿੰਟ ਪਕਾ ਲਿਆ ਸੀ। ਔਲਿਆਂ ਦਾ ਪਾਣੀ ਚੰਗੀ ਤਰ੍ਹਾਂ ਛੱਡਣ ਲੱਗ ਗਿਆ ਔਲੇ ਅਤੇ ਗੁੜ ਵੀ ਆਪਣਾ ਚੰਗੀ ਤਰ੍ਹਾਂ ਮੈਲਟ ਹੋਣ ਲੱਗ ਗਿਆ। ਹੁਣ ਮੈਂ ਗੈਸ ਦੀ ਫਲੇਮ ਨੂੰ ਹਾਈ ਕਰ ਦਿੱਤਾ। ਹਾਈ ਫਲੇਮ 'ਤੇ ਇਸ ਨੂੰ ਮੈਂ 1-2 ਮਿੰਟ ਲਈ ਇਸੇ ਤਰ੍ਹਾਂ ਚਲਾ ਕੇ ਗੁੜ ਨੂੰ ਪਿਘਲਾ ਲਵਾਂਗੀ। ਹੁਣ ਮੈਂ ਗੁੜ ਨੂੰ ਚੰਗੀ ਤਰ੍ਹਾਂ ਹਾਈ ਫਲੇਮ 'ਤੇ ਪਿਘਲਾ ਲਿਆ ਸੀ 2-3 ਮਿੰਟ ਲਈ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਤੋਂ ਲੋ ਕਰ ਦਿੱਤੀ। ਹੁਣ ਲੋ ਫਲੇਮ 'ਤੇ ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇੱਧਰ ਔਲਿਆਂ ਨੇ ਚੰਗੀ ਤਰ੍ਹਾਂ ਪਾਣੀ ਛੱਡ ਦਿੱਤਾ ਸੀ, ਗੁੜ ਵੀ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ ਸੀ। ਹੁਣ ਮੈਂ ਚਟਨੀ ਨੂੰ ਲੋ ਫਲੇਮ 'ਤੇ ਪਕਾ ਲਵਾਂਗੀ। ਹੁਣ ਚਟਨੀ ਨੂੰ ਪਕਾਉਂਦਿਆਂ ਨੂੰ ਮੈਨੂੰ 10 ਤੋਂ 12 ਮਿੰਟ ਹੋ ਗਏ ਸੀ। ਗੁੜ ਨੇ ਵੀ ਚੰਗੀ ਤਰ੍ਹਾਂ ਕਲਰ ਇਸ ਦਾ ਚੇਂਜ ਹੋ ਗਿਆ ਅਤੇ ਔਲਿਆਂ ਦਾ ਵੀ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਚਟਨੀ ਆਪਣੀ ਪੈਨ ਨੂੰ ਛੱਡਣ ਲੱਗ ਗਈ। ਇਸ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਇੱਕ ਚਮਚ ਇਸ ਵਿੱਚ ਮੈਂ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਾਂਗੀ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਅੱਧਾ ਚਮਚ ਇਸ ਵਿੱਚ ਮੈਂ ਕਾਲੇ ਨਮਕ ਦਾ ਪਾਵਾਂਗੀ। ਕਾਲਾ ਨਮਕ ਪਾਉਣਾ ਚਟਨੀ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਤੁਸੀਂ ਕਾਲਾ ਨਮਕ ਚਟਨੀ ਵਿੱਚ ਜ਼ਰੂਰ ਪਾਇਓ। ਹੁਣ ਅੱਧਾ ਚਮਚ ਇਸ ਵਿੱਚ ਮੈਂ ਰਾਈ ਦਾ ਐਡ ਕਰਾਂਗੀ। ਰਾਈ ਪਾਉਣਾ ਆਪਸ਼ਨਲ ਹੈ, ਤੁਸੀਂ ਰਾਈ ਤੋਂ ਬਗੈਰ ਵੀ ਚਟਨੀ ਬਣਾ ਸਕਦੇ ਹੋ। ਹੁਣ ਅੱਧਾ ਚਮਚ ਇਸ ਵਿੱਚ ਮੈਂ ਸੌਂਫ ਦਾ ਪਾਵਾਂਗੀ। ਸੌਂਫ ਚਟਨੀ ਵਿੱਚ ਬਹੁਤ ਹੀ ਵਧੀਆ ਫਲੇਵਰ ਦਿੰਦੀ ਹੈ। ਸੌਂਫ ਤੁਸੀਂ ਚਟਨੀ ਵਿੱਚ ਜ਼ਰੂਰ ਪਾਇਓ। ਹੁਣ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਇਸ ਨਾਲ ਚਟਨੀ ਥੋੜ੍ਹੀ ਜਿਹੀ ਆਪਣੀ ਸਪਾਈਸੀ ਅਤੇ ਖੱਟੀ ਮਿੱਠੀ ਬਣ ਕੇ ਤਿਆਰ ਹੋਵੇਗੀ। ਹੁਣ ਇਸ ਵਿੱਚ ਮੈਂ ਅੱਧਾ ਚਮਚ ਕਲੌਂਜੀ ਦਾ ਐਡ ਕਰਾਂਗੀ। ਕਲੌਂਜੀ ਪਾਉਣਾ ਵੀ ਆਪਸ਼ਨਲ ਹੈ, ਪਰ ਮੈਂ ਇਸ ਵਿੱਚ ਕਲੌਂਜੀ ਪਾਈ ਹੈ। ਕਲੌਂਜੀ ਨਾਲ ਚਟਨੀ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ 'ਤੇ ਮਸਾਲਿਆਂ ਨੂੰ ਇਸ ਵਿੱਚ 5 ਮਿੰਟ ਲਈ ਪਕਾ ਲਵਾਂਗੀ, ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਚਟਨੀ ਵਿੱਚ ਚੰਗੀ ਤਰ੍ਹਾਂ ਆ ਜਾਵੇ। ਤੁਸੀਂ ਇਸ ਵਿੱਚ ਮਿਰਚ ਪਾਊਡਰ ਵੀ ਪਾ ਸਕਦੇ ਹੋ, ਲਾਲ ਮਿਰਚ, ਜਾਂ ਤੁਸੀਂ ਹਲਦੀ ਵੀ ਪਾ ਸਕਦੇ ਹੋ, ਪਰ ਮੈਂ ਉਸਨੂੰ ਸਕਿੱਪ ਕਰਿਆ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਸਾਰੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਨਹੀਂ ਆ ਜਾਂਦਾ। ਹੁਣ ਚਟਨੀ ਨੂੰ ਪਕਾਉਂਦੇ ਹੋਏ ਨੂੰ ਮੈਨੂੰ 5 ਮਿੰਟ ਹੋ ਗਏ ਸੀ। ਇਸ ਵਿੱਚ ਮੈਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾ ਲਿਆ। ਗੈਸ ਦੀ ਫਲੇਮ ਮੈਂ ਬਿਲਕੁਲ ਲੋ ਰੱਖੀ ਸੀ। ਲੋ ਫਲੇਮ 'ਤੇ ਮੈਂ ਚਟਨੀ ਨੂੰ ਪਕਾਇਆ। ਹੁਣ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ। 5 ਮਿੰਟ ਹੋ ਗਏ ਚਟਨੀ ਨੂੰ ਪੱਕਦੀ। ਚਟਨੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਹੁਣ ਮੈਂ ਪੈਨ ਨੂੰ ਨੀਚੇ ਉਤਾਰ ਕੇ ਚਟਨੀ ਨੂੰ ਚੰਗੀ ਤਰ੍ਹਾਂ ਠੰਡੀ ਕਰ ਲਵਾਂਗੀ। ਚਟਨੀ ਨੂੰ ਚੰਗੀ ਤਰ੍ਹਾਂ ਠੰਡੀ ਕਰ ਲਵਾਂਗੇ। ਠੰਡੀ ਹੋਣ 'ਤੇ ਚਟਨੀ ਥੋੜ੍ਹੀ ਜਿਹੀ ਆਪਣੀ ਥਿੱਕ ਹੋ ਜਾਂਦੀ ਹੈ। ਹੁਣ ਮੈਂ ਇੱਧਰ ਇੱਕ ਕੱਚ ਦਾ ਜਾਰ ਲੈ ਲਿਆ। ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਤੁਸੀਂ ਕੋਈ ਵੀ ਪਲਾਸਟਿਕ ਦਾ ਜਾਰ ਲੈ ਸਕਦੇ ਹੋ। ਮੈਂ ਇਸ ਨੂੰ ਧੋ ਕੇ ਅੱਧੇ ਘੰਟੇ ਲਈ ਧੁੱਪ ਲਵਾ ਲਈ ਸੀ। ਇਸ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਤੁਸੀਂ ਕੋਈ ਵੀ ਕੱਚ ਦੀ ਡੱਬੀ ਲੈ ਸਕਦੇ ਹੋ। ਹੁਣ ਇਸ ਵਿੱਚ ਚਟਨੀ ਪਾ ਦੇਵਾਂਗੇ। ਸਾਰੀ ਚਟਨੀ ਨੂੰ ਇਸ ਵਿੱਚ ਚੰਗੀ ਤਰ੍ਹਾਂ ਪਾ ਦੇਵਾਂਗੇ। ਤੁਸੀਂ ਜੇਕਰ ਜ਼ਿਆਦਾ ਚਟਨੀ ਬਣਾ ਰਹੇ ਹੋ ਤਾਂ ਤੁਸੀਂ ਜ਼ਿਆਦਾ ਡੱਬੀ ਲੈ ਸਕਦੇ ਹੋ ਬੜੀ। ਮੈਂ ਤਕਰੀਬਨ ਛੋਟੀ ਡੱਬੀ ਲਈ ਹੈ। ਮੈਂ ਥੋੜ੍ਹੀ ਚਟਨੀ ਬਣਾਈ ਹੈ। ਤਕਰੀਬਨ ਇਹ ਚਟਨੀ 15-20 ਦਿਨ ਮਸਾਂ ਹੀ ਚੱਲੂਗੀ। ਮੈਂ ਥੋੜ੍ਹੀ ਕੁਆਂਟਿਟੀ 'ਚ ਬਣਾਈ ਹੈ। ਜੇਕਰ ਤੁਸੀਂ ਵੱਧ ਬਣਾਉਣਾ ਚਾਹੁੰਦੇ ਹੋ ਤਾਂ ਵੱਧ ਬਣਾ ਸਕਦੇ ਹੋ। ਹੁਣ ਸਾਰੀ ਚਟਨੀ ਮੈਂ ਇਸ ਵਿੱਚ ਪਾ ਦਿੱਤੀ। ਹੁਣ ਢੱਕਣ ਮੈਂ ਬੰਦ ਕਰਤਾ। ਤੁਸੀਂ ਇਸ ਚਟਨੀ ਦਾ ਡੇਲੀ ਇੱਕ ਚਮਚਾ ਲੈ ਸਕਦੇ ਹੋ। ਇਸ ਨਾਲ ਤੁਹਾਡੇ ਖੂਨ ਦੀ ਕਮੀ, ਤੁਹਾਨੂੰ ਵਾਲਾਂ ਦਾ ਝੜਨ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਜੇਕਰ ਤੁਹਾਨੂੰ ਮੇਰੇ ਔਲਿਆਂ ਦੀ ਚਟਨੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।